ਇਸ ਪਿਛਲੇ ਹਫਤੇ ਪ੍ਰਿੰਸ ਜਾਰਜ ਦੇ ਵਿੱਚ ਆਰਸੀਐਮਪੀ ਨੇ ਐਲਾਨ ਕੀਤਾ ਸੀ ਕਿ ਇਸ ਨੇ ਡਿਟੈਚਮੈਂਟ ਦੇ ਇਤਿਹਾਸ ਦੇ ਵਿੱਚ ਆਪਣਾ ਸਭ ਤੋਂ ਵੱਡਾ ਨਸ਼ੀਲੇ ਪਦਾਰਥਾਂ ਦਾ ਪਰਦਾਫਾਸ਼ ਕੀਤਾ ਹੈ। ਫੈਂਟਾਨਿਲ ਤੇ ਕੋਕੀਨ ਨਾਜਾਇਜ਼ ਨਸ਼ੀਲੇ ਪਦਾਰਥਾਂ ਨੂੰ ਜ਼ਬਤ ਕੀਤਾ ਹੈ। ਹਾਲਾਂਕਿ ਖਪਤਕਾਰਾਂ ਦਾ ਸੁਝਾਅ ਹੈ ਕਿ ਡਰੱਗ ਉਪਭੋਗਤਾ ਖੁਦ ਪੀੜਿਤ ਹੋਣਗੇ। ਆਮ ਤੌਰ ਦੇ ਉੱਤੇ ਨਸ਼ੀਲੇ ਪਦਾਰਥਾਂ ਦੇ ਛਾਪਿਆਂ ਬਾਰੇ ਐਲਾਨ ਬਹੁਤ ਜ਼ਿਆਦਾ ਪ੍ਰਸ਼ੰਸਕਾਂ ਤੇ ਤਸਵੀਰਾਂ ਦੇ ਨਾਲ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਜਿਸ ਦਾ ਮਤਲਬ ਜਨਤਾ ਨੂੰ ਇਹ ਦਿਖਾਉਣ ਲਈ ਹੁੰਦਾ ਹੈ ਕਿ ਜ਼ਬਤ ਕੀਤੀ ਸਮੱਗਰੀ ਤੇ ਤਸਕਰਾਂ ਨੂੰ ਗ੍ਰਿਫਤਾਰ ਕੀਤੇ ਜਾਣ ਦੇ ਨਾਲ ਸੜਕਾਂ ਸੁਰੱਖਿਅਤ ਨੇ। ਪਰ ਨਸ਼ੀਲੇ ਪਦਾਰਥਾਂ ਦੀ ਵਰਤੋਂ ਕਰਨ ਵਾਲੇ ਵਕੀਲ ਅਕਸਰ ਇਸ ਦੇ ਉਲਟ ਦਲੀਲ ਦਿੰਦੇ ਨੇ। ਇਹ ਦੱਸਦੇ ਨੇ ਕਿ ਨਸ਼ੀਲੇ ਪਦਾਰਥਾਂ ਦੀ ਵਰਤੋਂ ਕਰਨ ਵਾਲੇ ਵੱਡੇ ਡਰੱਗ ਦੇ ਪਰਦਾਫਾਸ਼ ਤੋਂ ਬਾਅਦ ਵਧੇਰੇ ਉਹ ਕਮਜ਼ੋਰ ਹੋ ਜਾਂਦੇ ਨੇ। ਹਾਲਾਂਕਿ ਕੁਝ ਲੋਕ ਇਸ ਤੇ ਆਪਣੀ ਵੱਖ-ਵੱਖ ਰਾਏ ਵੀ ਰੱਖਦੇ ਨੇ ਕਿ ਓਪੀਓਇਡ ਸੰਕਟ ਦਾ ਅਧਿਐਨ ਕਰ ਰਹੇ ਨੇ ਤੇ ਡਰੱਗ ਉਪਭੋਗਤਾ ਐਡਵੋਕੇਟ ਦੱਸਦੇ ਨੇ ਕਿ ਛਾਪੇ ਤੋਂ ਬਾਅਦ ਸੜਕਾਂ ਤੇ ਹੁੰਦਾ ਕੀ ਹੈ। ਜਦੋਂ ਅਸੀਂ ਸਪਲਾਈ ਤੋਂ ਨਸ਼ੀਲੇ ਪਦਾਰਥਾਂ ਨੂੰ ਜ਼ਬਤ ਕਰਦੇ ਹਾਂ ਤਾਂ ਅਸੀਂ ਮੰਗ ਦੇ ਵਿੱਚ ਕਿਸੇ ਕੋਰਸਪੋਂਡਿੰਗ ਸਪਲਾਈ ਦੀ ਮੰਗ ਮਾਤਰਾ ਜਿਹੜੀ ਹੈ ਉਹ ਘਟਾ ਰਹੇ ਹਾਂ ਅਤੇ ਉਹ ਇਸ਼ਾਰਾ ਕਰਦੇ ਨੇ ਕਿ ਜ਼ਹਿਰੀਲੇ ਨਸ਼ੀਲੇ ਪਦਾਰਥਾਂ ਦੀ ਮੌਤ ਅਸਲ ਦੇ ਵਿੱਚ ਡਰੱਗ ਦੇ ਪਰਦਾਫਾਸ਼ ਤੋਂ ਬਾਅਦ ਵੱਧਦੀ ਹੈ, ਕਿਉਂਕਿ ਉਪਭੋਗਤਾ ਛਾਪੇਮਾਰੀ ਤੋਂ ਬਾਅਦ ਵੱਖ-ਵੱਖ ਸਪਲਾਇਰਾਂ ਦੀ ਭਾਲ ਕਰਨ ਦੇ ਲਈ ਮਜਬੂਰ ਹੁੰਦੇ ਨੇ, ਜਿਸ ਨਾਲ ਉਹ ਘੱਟ ਭਰੋਸੇਯੋਗ ਤੇ ਸੁਰੱਖਿਅਤ ਸਰੋਤਾਂ ਤੋਂ ਦਵਾਈਆਂ ਖਰੀਦਣ ਦੇ ਲਈ ਅਗਵਾਈ ਵੀ ਕਰ ਸਕਦੇ ਨੇ। ਬੀਸੀ ਵਿੱਚ ਪਿਛਲੇ ਪੰਜਾਹ ਸਾਲਾਂ ਵਿੱਚ ਨਸ਼ੀਲੇ ਪਦਾਰਥਾਂ ਦੀ ਵਰਤੋਂ ਦੀ ਮਾਤਰਾ ਵਿੱਚ ਕੋਈ ਵੱਡਾ ਬਦਲਾਅ ਨਹੀਂ ਹੋਇਆ ਹੈ। Surrey Union of Drug Users Research Committee ਨੇ ਕਿਹਾ ਹੈ ਕਿ ਜਦੋਂ ਦੌਰੇ ਪੈਂਦੇ ਨੇ ਤਾਂ ਜੋਖਮ ਵੱਧ ਜਾਂਦਾ ਹੈ, ਪਰ ਨਸ਼ੇ ਕਰਨ ਵਾਲਿਆਂ ਨੂੰ ਕੋਈ ਵਾਧੂ ਸਹਾਇਤਾ ਨਹੀਂ ਦਿੱਤੀ ਜਾਂਦੀ। ਇਸ ਦਾ ਮਤਲਬ ਹੈ ਕਿ ਸੜਕਾਂ ਦੀਆਂ ਕੀਮਤਾਂ ਦੇ ਵਿੱਚ ਅਸਥਾਈ ਵਾਧਾ ਹੋ ਸਕਦਾ ਹੈ ਤੇ ਪਦਾਰਥਾਂ ਦੀ ਵਰਤੋਂ ਕਰਨ ਵਾਲੇ ਲੋਕਾਂ ਲਈ ਪਹੁੰਚ ਵਿੱਚ ਕਮੀ ਹੋ ਸਕਦੀ ਹੈ। ਇਹ ਸਭ ਉਦੋਂ ਵਾਪਰਦਾ ਹੈ ਜਦੋਂ ਉਹਨਾਂ ਲੋਕਾਂ ਦੇ ਲਈ ਕੋਈ ਵਾਧੂ ਸਹਾਇਤਾ ਪ੍ਰਦਾਨ ਨਹੀਂ ਕੀਤੀ ਜਾਂਦੀ ਜੋ ਨਸ਼ੇ ਦੀ ਵਰਤੋਂ ਕਰਦੇ ਨੇ ਤੇ ਜਿਨ੍ਹਾਂ ਦੀ ਖਰੀਦਦਾਰੀ ਮਾਰਕੀਟ ਅਚਾਨਕ ਅਸਥਿਰ ਹੋ ਜਾਂਦੀ ਹੈ। ਬੀਸੀ ਦੇ ਲੈਂਡਲੋਰਡ ਦੋ ਹਜ਼ਾਰ ਪੱਚੀ ਦੇ ਵਿੱਚ ਸਿਰਫ ਵੱਧ ਤੋਂ ਵੱਧ ਤਿੰਨ ਫੀਸਦੀ ਕਿਰਾਏ ਦੇ ਵਿੱਚ ਹੀ ਵਾਧਾ ਕਰਨ ਦੇ ਯੋਗ ਹੋਣਗੇ। ਇਹ ਇਸ ਸਾਲ ਦੇ ਤਿੰਨ ਦਸ਼ਮਲਵ ਪੰਜ ਫੀਸਦੀ ਤੋਂ ਘੱਟ ਹੈ। ਸੂਬਾਈ ਸਰਕਾਰ ਦਾ ਕਹਿਣਾ ਹੈ ਕਿ ਮਨਜ਼ੂਰੀ ਯੋਗ ਜਿਹੜਾ ਵਾਧਾ ਹੈ ਉਹ ਮਹਿੰਗਾਈ ਦੇ ਨਾਲ ਜੁੜਿਆ ਹੋਇਆ ਹੈ ਤੇ ਅਜਿਹਾ ਕਰਦੇ ਹੋਏ ਹਾਲੀਆ ਰੈਂਟਲ ਹਾਊਸਿੰਗ ਜਿਹੜੀਆਂ ਟਾਸਕ ਫੋਰਸ ਦੀਆਂ ਸਿਫਾਰਸ਼ਾਂ ਦੀ ਪਾਲਣਾ ਕਰਦੇ ਨੇ। ਮੁਦਰਾਸਫੀਤੀ ਦੇ ਨਾਲ ਜਿਹੜੇ ਵਾਧੇ ਨੂੰ ਜੋੜਨ ਦੇ ਨਾਲ ਕਿਰਾਏਦਾਰਾਂ ਨੂੰ ਸੈਂਕੜੇ ਡਾਲਰਾਂ ਦੀ ਬਚਤ ਹੁੰਦੀ ਹੈ। ਰਵੀ ਕਾਹਲੋਂ ਨੇ ਕਿਹਾ ਹੈ ਕਿ ਪਿਛਲੀ ਸਰਕਾਰ ਦੀ ਮਹਿੰਗਾਈ ਦੀ ਨੀਤੀ ਪਲੱਸ ਦੋ ਫੀਸਦੀ ਦੇ ਮੁਕਾਬਲੇ ਮੁਦਰਾਸਫੀਤੀ ਦੇ ਨਾਲ ਮਨਜ਼ੂਰਸ਼ੁਦਾ ਵਾਧੇ ਨੂੰ ਜੋੜਨ ਦੇ ਨਾਲ ਕਿਰਾਏਦਾਰਾਂ ਨੂੰ ਸੈਂਕੜੇ ਡਾਲਰਾਂ ਦੀ ਬਚਤ ਹੁੰਦੀ ਹੈ। ਇਸ ਸਮੇਂ ਜਦੋਂ ਅਸੀਂ ਜਾਣਦੇ ਹਾਂ ਕਿ ਕਿਰਾਏਦਾਰ ਸੰਘਰਸ਼ ਕਰ ਰਹੇ ਨੇ, ਤਾਂ ਸਾਡੀ ਕਿਰਾਇਆ ਕੈਪ ਕਿਰਾਏਦਾਰਾਂ ਨੂੰ ਨਾਜਾਇਜ਼ ਕਿਰਾਏ ਵਾਧੇ ਤੋਂ ਬਚਾਉਂਦੀ ਹੈ, ਜਦੋਂ ਕਿ ਮਕਾਨ ਮਾਲਕਾਂ ਨੂੰ ਵਧਦੀਆਂ ਲਾਗਤਾਂ ਨੂੰ ਪੂਰਾ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਜੋ ਕਿਰਾਏ ਦੇ ਘਰ ਬੀਸੀ ਦੀ ਹਾਊਸਿੰਗ ਮਾਰਕੀਟ ਵਿੱਚ ਰਹਿ ਸਕਣ। ਸੂਬੇ ਦਾ ਕਹਿਣਾ ਹੈ ਕਿ ਕਿਰਾਏ ਦੇ ਵਿੱਚ ਵਾਧਾ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਲਾਗੂ ਨਹੀਂ ਹੋ ਸਕਦਾ।
ਵੱਧ ਤੋਂ ਵੱਧ ਮਨਜ਼ੂਰਸ਼ੁਦਾ ਕਿਰਾਇਆ ਵਾਧੇ ਨੂੰ ਪ੍ਰੋਵਿੰਸ ਦੁਆਰਾ B C ਦੇ ਖਪਤਕਾਰ ਕੰਜ਼ਿਊਮਰ ਪ੍ਰਾਈਸ ਦੇ ਵਿੱਚ ਬਾਰਾਂ ਮਹੀਨੇ ਦੀ ਔਸਤ ਫੀਸਦੀ ਤਬਦੀਲੀ ਦੀ ਵਰਤੋਂ ਕਰਕੇ ਪਰਿਭਾਸ਼ਿਤ ਕੀਤਾ ਜਾਂਦਾ ਹੈ। ਕੈਲੰਡਰ ਸਾਲ ਤੋਂ ਪਹਿਲਾਂ ਜਿਹੜਾ ਸਾਲ ਦੇ ਜੁਲਾਈ ਦੇ ਵਿੱਚ ਖਤਮ ਹੁੰਦਾ ਹੈ। ਹਾਲ ਹੀ ਦੇ ਵਿੱਚ ਮਨਜ਼ੂਰਸ਼ੁਦਾ ਕਿਰਾਇਆ ਵਾਧਾ ਵਪਾਰਕ ਲੀਜ਼ਾਂ, ਗੈਰ ਲਾਭਕਾਰੀ ਰਿਹਾਇਸ਼ੀ ਕਿਰਾਏਦਾਰਾਂ ਤੇ ਲਾਗੂ ਨਹੀਂ ਹੁੰਦਾ, ਜਿੱਥੇ ਕਿਰਾਇਆ ਆਮਦਨ, ਸਹਿਕਾਰੀ ਰਿਹਾਇਸ਼ ਤੇ ਕੁਝ ਰਹਿਣ ਸਹਿਣ ਦੀਆਂ ਸਹੂਲਤਾਂ ਲਈ ਤਿਆਰ ਕੀਤਾ ਜਾਂਦਾ ਹੈ। ਮਕਾਨ ਮਾਲਕਾਂ ਨੂੰ ਕਿਰਾਏ ਦੇ ਵਿੱਚ ਵਾਧੇ ਦੇ ਨੋਟਿਸ ਫਾਰਮ ਦੀ ਜਿਹੜੀ ਵਰਤੋਂ ਕਰਕੇ ਕਿਰਾਏਦਾਰਾਂ ਨੂੰ ਪੂਰੇ ਤਿੰਨ ਮਹੀਨਿਆਂ ਦਾ ਨੋਟਿਸ ਦੇਣਾ ਚਾਹੀਦਾ ਹੈ ਤੇ ਕਿਸੇ ਵੀ ਬਾਰਾਂ ਮਹੀਨਿਆਂ ਦੀ ਮਿਆਦ ਦੇ ਵਿੱਚ ਸਿਰਫ ਇੱਕ ਵਾਰ ਕਿਰਾਏ ਵਿੱਚ ਵਾਧਾ ਕਰ ਸਕਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।